Harff Punjabi ਵੇਖ ਰਹੇ ਵਿਦਿਆਰਥੀ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਪਿਆਰੇ ਵਿਦਿਆਰਥੀ ਦਰਸ਼ਕੋ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ ਪ੍ਰੋਫੈਸਰ ਪੂਰਨ ਸਿੰਘ ਜੀ ਦਾ ਰੇਖਾ ਚਿੱਤਰ, ਜਿਹੜਾ ਕਿ ਜਸਵੰਤ ਸਿੰਘ ਵਿਰਦੀ ਹੋਰਾਂ ਨੇ ਲਿਖਿਆ ਹੈ। ਉਸ ਦਾ ਅਸੀਂ ਵਿਸ਼ਾ ਕਰਾਂਗੇ ਤੇ ਇਸ ਦਾ ਇਹ ਜਿਹੜੀ ਪੁਸਤਕ ਹੈ ਗੱਦ ਪ੍ਰਵਾਹ ਦੇ ਵਿੱਚੋਂ ਲਿਆ ਗਿਆ ਹੈ। ਗੱਦ ਪ੍ਰਵਾਹ ਪੁਸਤਕ ਦੇ ਵਿੱਚ ਲੇਖਕ ਨੇ ਸਾਨੂੰ ਪੂਰਨ ਸਿੰਘ ਜੀ ਦੀ ਸ਼ਖਸੀਅਤ ਬਾਰੇ ਬਾਖੂਬੀ ਜਾਣਕਾਰੀ ਦਿੱਤੀ ਹੈ ਤੇ ਇਸ ਦੇ ਵਿੱਚ ਤੁਹਾਨੂੰ ਪੇਪਰ ਦੇ ਵਿੱਚ ਵਿਸ਼ਾ ਵਸਤੂ ਪੁੱਛਿਆ ਜਾ ਸਕਦਾ ਹੈ, ਸਾਰ ਤੇ ਵਾਰਤਕ ਸ਼ੈਲੀ ਪੁੱਛੀ ਜਾ ਸਕਦੀ ਹੈ। ਅਸੀਂ ਇੱਥੇ ਵਿਸ਼ੇ ਦੀ ਗੱਲ ਕਰਾਂਗੇ ਤੇ ਥੋੜਾ ਜਿਹਾ ਮੈਂ ਵਾਰਤਕ ਸ਼ੈਲੀ ਦੇ ਪੁਆਇੰਟਸ ਦੱਸਾਂਗੀ ਤੇ ਤੁਸੀਂ ਕਿਸ ਤਰ੍ਹਾਂ ਵਾਰਤਕ ਸ਼ੈਲੀ ਕਰਨੀ ਹੈ। ਪੂਰਨ ਸਿੰਘ ਦਾ ਰੇਖਾ ਚਿੱਤਰ ਦੇ ਵਿੱਚ ਜਸਵੰਤ ਸਿੰਘ ਵਿਰਦੀ ਲਿਖਦੇ ਹਨ ਕਿ ਪੂਰਨ ਸਿੰਘ ਇੱਕ ਅਜਿਹਾ ਵਿਅਕਤੀ ਸੀ, ਇੱਕ ਕਵੀ ਸੀ, ਜਿਹੜਾ ਕਿ ਜਿਨ੍ਹਾਂ ਨੇ ਪਹਿਲੀ ਵਾਰ ਖੁੱਲ੍ਹੀ ਕਵਿਤਾ ਲਿਖਣ ਦਾ ਆਪਣਾ ਸ਼ੁਰੂਆਤ ਕੀਤੀ ਸੀ। ਔਰ ਪੂਰਨ ਸਿੰਘ ਦੇ ਬਾਰੇ ਲਿਖਿਆ ਰੇਖਾ ਚਿੱਤਰ ਜਸਵੰਤ ਸਿੰਘ ਵਿਰਦੀ ਨੇ ਲਿਖਿਆ ਹੈ। ਜਸਵੰਤ ਸਿੰਘ ਵਿਰਦੀ ਨੇ ਇਸ ਰੇਖਾ ਚਿੱਤਰ ਰਾਹੀਂ ਸਾਨੂੰ ਪੂਰਨ ਸਿੰਘ ਦੇ ਜੀਵਨ ਦੀਆਂ ਕੁਝ ਚੋਣੀਆਂ ਚੋਣਵੀਆਂ ਘਟਨਾਵਾਂ ਤੇ ਉਹਨਾਂ ਦੇ ਵੇਰਵੇ ਸਾਂਝੇ ਕੀਤੇ ਹਨ। ਜਸਵੰਤ ਸਿੰਘ ਵਿਰਦੀ ਦੁਆਰਾ ਲਿਖੇ ਪੂਰਨ ਸਿੰਘ ਦੇ ਰੇਖਾ ਚਿੱਤਰ ਦਾ ਵਿਸ਼ਾ ਇਹ ਹੈ। ਪੂਰਨ ਸਿੰਘ ਬਾਰੇ ਪਹਿਲਾਂ ਦੱਸਿਆ ਹੈ ਕਿ ਇੱਕ ਰੂਹਾਨੀ ਵਿਅਕਤੀਤਵ ਜੋ ਵਿਗਿਆਨ, ਕਲਾ, ਸਾਹਿਤ ਅਤੇ ਅਧਿਆਤਮਕਤਾ ਦੇ ਮੇਲਜੋਲ ਨਾਲ ਮਨੁੱਖਤਾ ਦੀ ਸੇਵਾ ਕਰਦਾ ਹੈ। ਇਹ ਰੇਖਾ ਚਿੱਤਰ ਦਰਸਾਉਂਦਾ ਹੈ ਕਿ ਪੂਰਨ ਸਿੰਘ ਸਿਰਫ ਇੱਕ ਕਵੀ ਜਾਂ ਵਿਗਿਆਨੀ ਨਹੀਂ ਸੀ, ਸਗੋਂ ਇੱਕ ਐਸਾ ਵਿਅਕਤੀ ਸੀ ਜੋ ਜੀਵਨ ਨੂੰ ਇੱਕ ਰੂਹਾਨੀ ਯਾਤਰਾ ਵਜੋਂ ਵੇਖਦਾ ਸੀ, ਭਾਵ ਜੋ ਜੀਵਨ ਦੀ ਬਹੁਤ ਹੀ ਦਾਰਸ਼ਨਿਕ ਵਿਆਖਿਆ ਕਰਦਾ ਸੀ। ਜਸਵੰਤ ਸਿੰਘ ਵਿਰਦੀ ਨੇ ਪੂਰਨ ਸਿੰਘ ਦੇ ਵਿਅਕਤੀਤਵ ਨੂੰ ਸ਼ਬਦਾਂ ਵਿੱਚ ਬੰਨ੍ਹਦਿਆਂ ਪੂਰਨ ਸਿੰਘ ਨੂੰ ਇੱਕ ਨਿਵੇਕਲੀ ਸੁਰ ਤੇ ਕਾਵਿ ਵਿਧੀ ਵਾਲਾ ਮੌਲਿਕ ਕਵੀ ਅਤੇ ਅਲਬੇਲੇ, ਆਤਮਿਕ ਤੌਰ ਤੇ ਪੂਰਨ ਰੂਪ ਵਿੱਚ ਸੁਤੰਤਰ ਅਤੇ ਦੁਨੀਆ ਦੇ ਹਰ ਬੰਧਨ ਤੋਂ ਮੁਕਤ ਮਨ ਵਾਲੇ ਪੂਰਨ ਇਨਸਾਨ ਦੱਸਿਆ ਹੈ। ਅਹ ਤੁਸੀਂ ਸਮਝ ਗਏ ਹੋਵੋਗੇ ਕਿ ਪੂਰਨ ਸਿੰਘ ਨੂੰ ਉਹਨਾਂ ਨੇ ਕਿਹਾ ਕਿ ਉਹ ਮੌਲਿਕ ਭਾਵ ਓਰੀਜਨਲ ਲਿਖਦੇ ਸੀ, ਅਲਬੇਲਾ ਮੀਨਜ਼ ਮਸਤ ਮਲੰਗ ਸਨ, ਆਤਮਿਕ ਤੌਰ ਤੇ ਭਾਵ ਆਪਣੀ ਸੈਲਫ, ਆਪਣੇ ਰੂਹਾਨੀ ਤੌਰ ਤੇ ਜੁੜੇ ਸਨ ਤੇ ਦੁਨੀਆ ਤੋਂ ਸੁਤੰਤਰ ਸਨ। ਉਹ ਦੁਨੀਆ ਦੀ ਕਿਸੇ ਵੀ ਬੰਧਨ ਨੂੰ ਪਸੰਦ ਨਹੀਂ ਸਨ ਕਰਦੇ ਤੇ ਪੂਰਨ ਇਨਸਾਨ ਸਨ, ਭਾਵ ਪੂਰੀ ਤਰ੍ਹਾਂ ਨਾਲ ਮਨੁੱਖਤਾ ਨੂੰ ਸਮਰਪਿਤ ਸਨ। ਪੂਰਨ ਸਿੰਘ ਦੇ ਸਮੁੱਚੇ ਜੀਵਨ ਸਫ਼ਰ ਦੀ ਕਹਾਣੀ ਵਾਂਗ ਚੱਲਦੇ ਇਸ ਰੇਖਾ ਚਿੱਤਰ ਵਿੱਚੋਂ ਪਾਠਕ ਨੂੰ ਪੂਰਨ ਸਿੰਘ ਦੇ ਪੂਰਨ ਦਰਸ਼ਨ ਹੋ ਜਾਂਦੇ ਹਨ। ਪੂਰਨ ਸਿੰਘ ਪਹਿਲਾਂ ਪੜ੍ਹਾਈ ਕਰਨ ਲਈ ਜਾਪਾਨ ਗਿਆ, ਫਿਰ ਉਹ ਸੰਨਿਆਸੀ ਬਣਿਆ, ਬੋਧੀ ਬਣਿਆ ਤੇ ਫਿਰ ਉਹ ਸਾਹਿਤਕਾਰ ਬਣਿਆ। ਇਸ ਪੂਰੇ ਰੇਖਾ ਚਿੱਤਰ ਦੇ ਆਧਾਰ ਤੇ ਅਸੀਂ ਹੇਠ ਲਿਖੇ ਅਨੁਸਾਰ ਪੂਰਨ ਸਿੰਘ ਦੇ ਸੁਭਾਅ ਨੂੰ ਸਮਝ ਸਕਦੇ ਹਾਂ।
ਲੇਖਕ ਨੇ ਦੱਸਿਆ ਹੈ ਸਭ ਤੋਂ ਪਹਿਲਾਂ ਕਿ ਪੂਰਨ ਸਿੰਘ ਇੱਕ ਮਸਤ ਮਲੰਗ ਸ਼ਖਸੀਅਤ ਸੀ, ਅਲਬੇਲਾ ਸੀ ਜਾਂ ਮਸਤ ਮਲੰਗ ਸੀ। ਲੇਖਕ ਨੇ ਪੂਰਨ ਸਿੰਘ ਦੇ ਜੀਵਨ ਤੇ ਝਾਤ ਪਾਉਂਦਿਆਂ ਦੱਸਿਆ ਹੈ ਕਿ ਪੂਰਨ ਸਿੰਘ ਇੱਕ ਮਨਮਰਜ਼ੀ ਵਾਲਾ ਮਸਤ ਮਲੰਗ ਵਿਅਕਤੀ ਸੀ। ਪੂਰਨ ਸਿੰਘ ਜਦੋਂ ਜਾਪਾਨ ਪੜ੍ਹਨ ਲਈ ਗਿਆ ਤੇ ਉੱਥੇ ਜਾ ਕੇ ਉਹ ਜਾਪਾਨੀਆਂ ਦੇ ਕੰਮ ਕਰਨ ਦੀ ਸਮਰੱਥਾ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਮਹਾਤਮਾ ਬੁੱਧ ਦਾ ਪ੍ਰਭਾਵ ਜਾਪਾਨ ਵਿੱਚ ਵੇਖ ਕੇ ਉਹ ਬੋਧੀ ਬਣ ਗਿਆ। ਫਿਰ ਜਦੋਂ ਭਾਰਤ ਵਾਪਸ ਆਇਆ ਤੇ ਸਵਾਮੀ ਰਾਮ ਤੀਰਥ ਨਾਲ ਸੰਗਤ ਹੋਈ ਉਸ ਦੀ ਤੇ ਸੰਨਿਆਸੀ ਬਣ ਗਿਆ। ਜਾਪਾਨ ਜਾਣ ਤੋਂ ਪਹਿਲਾਂ ਉਸ ਦੀ ਮੰਗਣੀ ਮਾਇਆ ਦੇਵੀ ਨਾਂ ਦੀ ਇੱਕ ਲੜਕੀ ਨਾਲ ਹੋ ਚੁੱਕੀ ਸੀ, ਪਰ ਵਾਪਸ ਆ ਕੇ ਉਸਨੇ ਵਿਆਹ ਤੋਂ ਇਨਕਾਰ ਕਰ ਦਿੱਤਾ। ਜਦੋਂ ਉਸ ਦੇ ਮਾਪਿਆਂ ਨੇ ਉਸ ਨੂੰ ਬਹੁਤ ਜ਼ਿਆਦਾ ਮਜਬੂਰ ਕੀਤਾ ਤੇ ਮਾਇਆ ਦੇਵੀ ਨੂੰ ਮਿਲਣ ਦੀ ਇੱਛਾ ਪ੍ਰਗਟ ਕੀਤੀ। ਮਾਇਆ ਦੇਵੀ ਨੂੰ ਮਿਲ ਕੇ ਉਸਨੇ ਕਿਹਾ, ਅਸੀਂ ਤਾਂ ਫਕੀਰ ਹਾਂ, ਜੇ ਤੁਸੀਂ ਫਕੀਰ ਬਣਨਾ ਹੈ ਤੇ ਸ਼ਾਦੀ ਮੇਰੇ ਨਾਲ ਕਰੋ, ਮੰਗ ਕੇ ਲਿਆਉਣਾ ਪਵੇਗਾ। ਮਾਇਆ ਦੇਵੀ ਕਿਉਂਕਿ ਪੂਰਨ ਸਿੰਘ ਦੀ ਸ਼ਖਸੀਅਤ ਦੀ ਪਹਿਲਾਂ ਤੋਂ ਹੀ ਬੜੀ ਪ੍ਰਸ਼ੰਸਕ ਸੀ, ਉਸਨੇ ਉੱਤਰ ਦਿੱਤਾ, ਵਿਆਹ ਕੇ ਭਾਵੇਂ ਫਕੀਰ ਬਣਾਓ ਭਾਵੇਂ ਕੁਝ, ਮੇਰਾ ਫਰਜ਼ ਹੈ ਆਪ ਦੇ ਹੁਕਮ ਅਨੁਸਾਰ ਚੱਲਣਾ ਤੇ ਚੱਲਾਂਗੀ। ਮਾਇਆ ਦੇਵੀ ਦਾ ਪੂਰਨ ਸਿੰਘ ਨਾਲ ਵਿਆਹ ਹੋ ਗਿਆ, ਪਰ ਉਹ ਮੌਕਾ ਕਦੀ ਨਾ ਆਇਆ ਕਿ ਮਾਇਆ ਦੇਵੀ ਨੂੰ ਕਿਤੇ ਮੰਗਣਾ ਪਵੇ। ਪੂਰਨ ਸਿੰਘ ਨੇ ਸਾਰੀ ਉਮਰ ਬਹੁਤ ਹੀ ਸ਼ਾਹੀ ਠਾਠ ਬਾਠ ਨਾਲ ਨੌਕਰੀ ਕੀਤੀ, ਇੱਕ ਤੋਂ ਇੱਕ ਵੱਧ ਕੇ ਕੰਮ ਕੀਤੇ ਤੇ ਮਾਇਆ ਦੇਵੀ ਨੂੰ ਕਦੇ ਵੀ ਕੋਈ ਸ਼ਿਕਾਇਤ ਕਰਨ ਦਾ ਮੌਕਾ ਨਾ ਦਿੱਤਾ। ਨੰਬਰ ਦੋ ਤੇ ਤੁਸੀਂ ਕਹਿ ਸਕਦੇ ਹੋ ਕਿ ਪੂਰਨ ਸਿੰਘ ਇੱਕ ਸਵੈਮਾਨ ਤੇ ਅਣਖ ਵਾਲਾ ਵਿਅਕਤੀ ਸੀ, ਭਾਵ ਸੈਲਫ ਰਿਸਪੈਕਟ ਸੀ ਔਰ ਆਪਣੀ ਡਿਗਨਿਟੀ ਨੂੰ ਹਮੇਸ਼ਾ ਕਾਇਮ ਰੱਖਦੇ ਸਨ। ਲੇਖਕ ਲਿਖਦਾ ਹੈ ਕਿ ਪੂਰਨ ਸਿੰਘ ਬਹੁਤ ਸਵੈਮਾਨ ਸਵੈਮਾਨ ਵਾਲਾ ਅਣਖੀ ਵਿਅਕਤੀ ਸੀ। ਉਸਨੇ ਜ਼ਿੰਦਗੀ 'ਚ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਸੀ ਕੀਤਾ ਜੋ ਉਸਦੀ ਮਰਜ਼ੀ ਦੇ ਵਿਰੁੱਧ ਹੋਵੇ, ਉਸਦੀ ਆਤਮਾ ਨੂੰ ਪਸੰਦ ਨਾ ਆਵੇ। ਉਹ ਦੂਸਰਿਆਂ ਦੇ ਵੀ ਕੰਮ ਆਉਂਦਾ ਸੀ ਤੇ ਖੁਦ ਵੀ ਦੂਸਰਿਆਂ ਤੋਂ ਮਦਦ ਲੈਣ ਤੋਂ ਨਹੀਂ ਝਿਜਕਦਾ ਸੀ। ਲੇਖਕ ਦੱਸਦਾ ਹੈ ਕਿ ਉਸ ਵੇਲੇ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਦੇ ਸਰਪ੍ਰਸਤ ਬਣ ਕੇ ਲੋਕ ਕਈ ਤਰ੍ਹਾਂ ਚਰਚਾ ਵਿੱਚ ਆਉਣ ਦੀ ਕੋਸ਼ਿਸ਼ ਕਰਦੇ ਸਨ, ਪਰ ਪੂਰਨ ਸਿੰਘ ਪੂਰੀ ਤਰ੍ਹਾਂ ਇਸ ਤਰ੍ਹਾਂ ਦੇ ਪਖੰਡਾਂ ਤੋਂ ਦੂਰ ਸੀ। ਇਹ ਉਸਦੇ ਸ਼ਾਇਰ ਸੁਭਾਅ ਦਾ ਗੁਣ ਸੀ ਕਿ ਉਹ ਬੜੀ ਸਾਦਗੀ ਵਾਲਾ, ਸਧਾਰਨ ਜੀਵਨ ਜਿਊਣ ਵਾਲਾ ਸੀ। ਉਸ ਨੂੰ ਕੋਈ ਵੀ ਕੰਮ ਮਿਲ ਜਾਵੇ, ਉਸ ਨੂੰ ਕਰਕੇ ਉਹ ਖੁਸ਼ੀ ਮਹਿਸੂਸ ਕਰਦਾ ਸੀ। ਉਸ ਨੂੰ ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਸੀ ਲੱਗਦਾ। ਉਹ ਕਿਸੇ ਸ਼ੀਸ਼ਾ ਕੰਪਨੀ ਨੂੰ ਜੇਕਰ ਸ਼ੀਸ਼ੇ ਵਿੱਚ ਪਾਉਣ ਵਾਲਾ ਹਰਾ ਰੰਗ ਕ੍ਰੋਮੋ ਆਕਸਾਈਡ ਨਾ ਮਿਲਿਆ ਤਾਂ ਉਹਨਾਂ ਨੇ ਪੂਰਨ ਸਿੰਘ ਤੋਂ ਬਣਵਾ ਲਿਆ, ਕਿਉਂਕਿ ਪੂਰਨ ਸਿੰਘ ਇੱਕ ਰਸਾਇਣ ਵਿਗਿਆਨੀ ਵੀ ਸੀ। ਦੇਸੀ ਸਾਬਣ ਬਣਾਉਣ ਦਾ ਕੰਮ ਵੀ ਉਸਨੇ ਕੀਤਾ, ਪਰ ਨਾਲ-ਨਾਲ ਬੜੀ ਸਿਦਕ ਦਿਲੀ ਨਾਲ ਆਪਣੀ ਕਵਿਤਾ ਵੀ ਲਿਖਦਾ ਰਿਹਾ। ਲੇਖਕ ਦੱਸਦਾ ਹੈ ਕਿ ਜਦੋਂ ਚਨਾਹ ਦੇ ਪਾਣੀਆਂ ਨੇੜੇ ਸਰਕਾਰ ਕੋਲੋਂ ਜ਼ਮੀਨ ਲੈ ਕੇ ਉਸਨੇ ਰੋਸ਼ਾ ਗਰਾਸ ਦੀ ਪਨੀਰੀ ਲਾਈ ਤੇ ਦਰਿਆ ਦੇ ਹੜ੍ਹ ਨਾਲ ਜਦੋਂ ਤਬਾਹ ਹੋ ਗਈ ਤੇ ਉਹ ਦੁਖੀ ਨਾ ਹੋਇਆ, ਸਗੋਂ ਉਸਨੂੰ ਇਹ ਗੱਲ ਠੀਕ ਲੱਗੀ, ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਅਜ਼ਾਬੋਂ ਛੁੱਟੀ। ਇੱਥੋਂ ਇਹ ਪਤਾ ਲੱਗਦਾ ਹੈ ਕਿ ਪੂਰਨ ਸਿੰਘ ਲਾਪਰਵਾਹ ਵਿਅਕਤੀ ਸੀ। ਜੇਕਰ ਜ਼ਿੰਦਗੀ 'ਚ ਕੋਈ ਨੁਕਸਾਨ ਵੀ ਹੋ ਜਾਂਦਾ ਸੀ ਤਾਂ ਉਹ ਦਿਲ ਤੇ ਨਹੀਂ ਸੀ ਲਾਉਂਦਾ, ਸਗੋਂ ਉਸ ਨੂੰ ਇੱਕ ਸਥਿਤੀ ਦੀ ਉਪਜ ਸਮਝਦਾ ਸੀ ਤੇ ਉਹ ਚਾਹੁੰਦਾ, ਉਹਨੂੰ ਲੱਗਦਾ ਸੀ ਵੀ ਠੀਕ ਹੈ, ਚੰਗਾ ਹੋਇਆ ਇੱਕ ਮੁਸੀਬਤ ਤੋਂ ਛੁਟਕਾਰਾ ਹੋਇਆ, ਚਲੋ ਕੋਈ ਨਵਾਂ ਕੰਮ ਕਰਦੇ ਹਾਂ। ਭਾਵ ਉਹ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਨੂੰ ਬਹੁਤ ਜ਼ਿਆਦਾ ਦੁਖੀ ਕਰਨ ਵਾਲੀਆਂ ਸਥਿਤੀਆਂ ਨਹੀਂ ਸੀ ਸਮਝਦਾ। ਪੰਜਾਬ ਅਤੇ ਪੰਜਾਬੀਅਤ ਦਾ ਪ੍ਰੇਮੀ। ਲੇਖਕ ਦੱਸਦਾ ਹੈ ਕਿ ਪ੍ਰੋਫੈਸਰ ਪੂਰਨ ਸਿੰਘ ਪੰਜਾਬ ਅਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਕਵੀ ਸੀ। ਉਸ ਨੂੰ ਝਨਾਅ ਦੇ ਕੰਢੇ ਤੇ ਸੋਹਣੀ ਦੀ ਝੁੱਗੀ ਵਿੱਚ ਹਰ ਵੇਲੇ ਇੱਕ ਦੀਵਾ ਨਜ਼ਰ ਆਉਂਦਾ ਸੀ। ਉਸ ਨੂੰ ਲੱਗਦਾ ਸੀ ਹਿਮਾਲਿਆ ਦੀਆਂ ਬਲਦੀਆਂ ਜੋਤਾਂ ਵਿੱਚ ਉਸ ਨੂੰ ਕੁਦਰਤ ਦਾ ਅਗਾਮੀ ਜਲਵਾ ਦਿਸਦਾ ਸੀ। ਲੇਖਕ ਮਹਿਸੂਸ ਕਰਦਾ ਹੈ ਕਿ ਉਸਨੇ ਜਦੋਂ ਉਸ ਦੀ ਪੰਜਾਬ ਦੇ ਦਰਿਆ ਕਵਿਤਾ ਪੜ੍ਹੀ ਤੇ ਉਸ ਨੂੰ ਅਹਿਸਾਸ ਹੋਇਆ ਕਿ ਪੂਰਨ ਸਿੰਘ ਆਪਣੇ ਪੰਜਾਬ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਬਹੁਤ ਜ਼ਿਆਦਾ ਪਿਆਰ ਕਰਨ ਵਾਲਾ ਸੀ। ਜਦੋਂ ਬਾਕੀ ਲੋਕ ਗੰਗਾ ਜਮਨਾ ਦੀ ਗੱਲ ਕਰਦੇ ਤੇ ਪੂਰਨ ਸਿੰਘ ਪੰਜਾਬ ਦੇ ਦਰਿਆਵਾਂ ਦਾ ਜ਼ਿਕਰ ਕਰਦਾ। ਉਹ ਪੰਜਾਬ ਦੇ ਦਰਿਆਵਾਂ ਦੇ ਪ੍ਰਭਾਵ ਦੇ ਬਾਰੇ ਕਵਿਤਾ ਵੀ ਲਿਖ ਲਿਖਦਾ, ਜਿਸ ਵਿੱਚ ਉਸਨੇ ਲਿਖਿਆ, ਰਾਵੀ ਸੋਹਣੀ ਪਈ ਵਗਦੀ, ਮੈਨੂੰ ਸਤਲੁਜ ਪਿਆਰਾ ਹੈ, ਮੈਨੂੰ ਝਨਾਅ ਆਵਾਜ਼ਾਂ ਮਾਰਦਾ, ਮੈਨੂੰ ਜੇਹਲਮ ਪਿਆਰ ਦਾ, ਅਟਕ ਦੀਆਂ ਲਹਿਰਾਂ ਦੀ ਠਾਠ ਮੇਰੇ ਬੂਹੇ ਤੇ ਵੱਜਦੀ। ਪੂਰਨ ਸਿੰਘ ਦੀ ਪੰਜਾਬੀਅਤ ਬਾਰੇ ਲੇਖਕ ਨੇ ਲਿਖਿਆ ਹੈ ਕਿ ਪੂਰਨ ਸਿੰਘ ਅਜਿਹੀਆਂ ਕਵਿਤਾਵਾਂ ਪੇਸ਼ ਕਰਦਾ ਸੀ ਜਿਸ ਵਿੱਚ ਪੰਜਾਬ ਦੀ ਪ੍ਰਕਿਰਤੀ ਨੂੰ ਵੀ ਰੱਜ ਕੇ ਸੁਣਾਉਂਦਾ ਸੀ, ਸਲਾਉਂਦਾ ਸੀ ਤੇ ਸੁਣਾਉਂਦਾ ਸੀ। ਪੰਜਾਬ ਦੀ ਧਰਤੀ ਨਾਲ ਉਸ ਨੂੰ ਪਿਆਰ ਸੀ, ਉਸ ਨੂੰ ਪੰਜਾਬ ਦੇ ਪੌਣ ਪਾਣੀ ਨਾਲ ਵੀ ਪਿਆਰ ਸੀ। ਉਹ ਲਿਖਦਾ ਹੈ, ਓਏ ਕਿਧਰੇ ਨਹੀਂ ਲੱਗਦੀ ਮੈਨੂੰ ਹਵਾ ਠੰਡੀ ਪੰਜਾਬ ਵਾਲੀ, ਕਿਧਰੇ ਦਾ ਪਾਣੀ ਮੈਨੂੰ ਨਾ ਇਹੋ ਜਿਹਾ ਮਿੱਠਾ ਤੇ ਮਾਫਕ, ਇੱਥੇ ਪਰਦੇਸ ਝਾਕ ਜਦੋਂ ਕਦੀ ਮੈਂ ਮੁੜਿਆ ਫੈਲਿਆ ਅਸਮਾਨ ਵਾਂਗ। ਇੱਕ ਲੇਖਕ ਦੇ ਤੌਰ ਤੇ ਪ੍ਰੋਫੈਸਰ ਪੂਰਨ ਸਿੰਘ ਦਾ ਪ੍ਰਭਾਵ। ਲੇਖਕ ਮਹਿਸੂਸ ਕਰਦਾ ਹੈ ਕਿ ਪੂਰਨ ਸਿੰਘ ਉਹਨਾਂ ਲੇਖਕਾਂ ਵਿੱਚੋਂ ਨਹੀਂ ਸੀ ਜੋ ਕੇਵਲ ਆਪਣੀ ਹੀ ਰਚਨਾ ਨੂੰ ਪਸੰਦ ਕਰਦੇ ਹਨ, ਦੂਸਰੇ ਦੀ ਰਚਨਾ ਬਾਰੇ ਕੋਈ ਸ਼ਲਾਘਾ ਦੇ ਭਾਵ ਨਹੀਂ ਪ੍ਰਗਟ ਕਰਦੇ। ਪੂਰਨ ਸਿੰਘ ਦੂਸਰਿਆਂ ਦੀਆਂ ਰਚਨਾਵਾਂ ਨੂੰ ਪੜ੍ਹਦਾ ਸੀ ਤੇ ਮਹੱਤਤਾ ਵੀ ਦਿੰਦਾ ਸੀ। ਡਾਕਟਰ ਮੁਹੰਮਦ ਇਕਬਾਲ, ਜਿਹੜੇ ਕਿ ਉਸ ਵੇਲੇ ਦੇ ਪ੍ਰਸਿੱਧ ਕਵੀ ਸਨ, ਉਹ ਪੂਰਨ ਸਿੰਘ ਨਾਲ ਬਹੁਤ ਪ੍ਰੇਮ ਕਰਦੇ ਸਨ। ਪੂਰਨ ਸਿੰਘ ਉਹਨਾਂ ਦੇ ਦੋਸਤਾਂ ਵਿੱਚੋਂ ਇੱਕ ਸੀ। ਸਮਾਂ ਬਦਲਣ ਨਾਲ ਡਾਕਟਰ ਮੁਹੰਮਦ ਇਕਬਾਲ ਦੀ ਕਾਫੀ ਮਾਨਤਾ ਵੱਧ ਗਈ ਤੇ ਗੁਆਂਢੀ ਦੇਸ਼ ਵਿੱਚ ਉਹਨਾਂ ਦੇ ਨਾਂ ਦੀ ਯੂਨੀਵਰਸਿਟੀ ਵੀ ਬਣ ਗਈ। ਹੋਰ ਵੀ ਬਹੁਤ ਕੁਝ ਹੋਇਆ, ਪਰ ਪੂਰਨ ਸਿੰਘ ਨੂੰ ਸਾਡੇ ਭਾਰਤੀ ਲੋਕਾਂ ਨੇ, ਖਾਸ ਕਰਕੇ ਪੰਜਾਬੀ ਲੋਕਾਂ ਨੇ ਅਣਡਿੱਠ ਕੀਤਾ। ਲੇਖਕ ਮਹਿਸੂਸ ਕਰਦਾ ਹੈ ਕਿ ਸਾਡੇ ਦੇਸ਼ ਵਿੱਚ ਚੰਗੇ ਲੇਖਕਾਂ ਦੀ ਕਦਰ ਨਹੀਂ ਹੁੰਦੀ, ਇੱਥੇ ਤਾਂ ਕੇਵਲ ਅੰਧ ਵਿਸ਼ਵਾਸ ਤੇ ਵਹਿਮਾਂ ਭਰਮਾਂ ਵਿੱਚ ਪਾਉਣ ਵਾਲੇ ਲੋਕਾਂ ਦੀ ਵਧੇਰੇ ਕਦਰ ਹੈ। ਲੇਖਕ ਲਿਖਦਾ ਹੈ, ਪੂਰਨ ਸਿੰਘ ਵਰਗੇ ਜਿਸ ਮਹਾਨ ਕਵੀ ਨੇ ਸਾਡੀ ਧਰਤੀ, ਸਾਡੇ ਲੋਕਾਂ ਤੇ ਸਾਡੇ ਦਰਿਆਵਾਂ ਨਾਲ ਅੰਤਾਂ ਦੀ ਮੁਹੱਬਤ ਕੀਤੀ, ਉਸ ਨੂੰ ਲੋਕਾਂ ਨੇ ਭੁਲਾ ਦਿੱਤਾ। ਪਰ ਨਾਲ ਹੀ ਲੇਖਕ ਨੂੰ ਵਿਸ਼ਵਾਸ ਹੈ ਕਿ ਨਵੀਂ ਪੀੜ੍ਹੀ ਦੇ ਲੋਕ ਪੂਰਨ ਸਿੰਘ ਦੇ ਅਕਸ ਨੂੰ ਹੋਰ ਚੰਗੀ ਤਰ੍ਹਾਂ ਪੇਸ਼ ਕਰਨਗੇ।
ਕਿਉਂਕਿ ਪੂਰਨ ਸਿੰਘ ਇੱਕ ਵਿਗਿਆਨਕ ਸੋਚ ਵਾਲਾ ਕਵੀ ਹੈ। ਉਸਨੇ ਆਪਣੀ ਪ੍ਰਤਿਭਾ ਨਾਲ ਸਾਹਿਤ ਵਿੱਚ ਜੋ ਪਛਾਣ ਬਣਾਈ ਹੈ, ਉਹ ਬਹੁਤ ਘੱਟ ਲੇਖਕਾਂ ਦੇ ਹਿੱਸੇ ਆਈ ਹੈ। ਲੇਖਕ ਅਨੁਸਾਰ ਬਹੁਤ ਸਾਰੇ ਲੇਖਕ ਕੇਵਲ ਆਪਣੀ ਜਗੀਰ ਜਾਂ ਸਰਮਾਏ ਦੇ ਜ਼ੋਰ ਤੇ ਆਪਣੀ ਪ੍ਰਸਿੱਧੀ ਹਾਸਲ ਕਰਦੇ ਹਨ, ਪਰ ਪੂਰਨ ਸਿੰਘ ਆਪਣੀ ਰਚਨਾਵਾਂ ਦੇ ਬਲਬੂਤੇ ਤੇ ਹਮੇਸ਼ਾ ਤੇ ਪਾਠਕਾਂ ਦੇ ਮਨਾਂ ਵਿੱਚ ਆਪਣੀ ਜਗ੍ਹਾ ਬਣਾਉਣ ਦੇ ਸਮਰੱਥ ਰਹੇ ਹਨ। ਲੇਖਕ ਨੇ ਪੂਰਨ ਸਿੰਘ ਨੂੰ ਇੱਕ ਪ੍ਰਤਿਭਾਸ਼ਾਲੀ ਕਵੀ ਅਤੇ ਦਾਰਸ਼ਨਿਕ ਵੀ ਮੰਨਿਆ ਹੈ। ਲੇਖਕ ਜਸਵੰਤ ਸਿੰਘ ਵਿਰਦੀ ਦੱਸਦਾ ਹੈ ਕਿ ਪੂਰਨ ਸਿੰਘ ਨੇ ਕੇਵਲ ਪੰਜਾਬ ਪੰਜਾਬ ਦਾ ਜੀਵਨ ਹੀ ਹੰਢਾਇਆ ਨਹੀਂ, ਸਗੋਂ ਪੰਜਾਹ ਵਰਿਆਂ ਦਾ, ਇੱਥੇ ਪੰਜਾਬ ਦੀ ਜਗ੍ਹਾ ਤੁਸੀਂ ਪੰਜਾਹ ਪੜ੍ਹਨਾ, ਉਸਨੇ ਪੰਜਾਹ ਵਰਿਆਂ ਦਾ ਜੀਵਨ ਹੰਢਾਇਆ ਤੇ ਅਠਾਰਾਂ ਸੌ ਇਕਾਸੀ ਵਿੱਚ ਪੈਦਾ ਹੋਇਆ ਤੇ ਉੱਨੀ ਸੌ ਇਕੱਤੀ ਵਿੱਚ ਉਸ ਦੀ ਮੌਤ ਹੋ ਗਈ। ਪਰ ਇੰਨੇ ਅਰਸੇ ਵਿੱਚ ਵੀ ਉਸਨੇ ਬਹੁਤ ਸਾਰੇ ਕੰਮ ਕੀਤੇ। ਉੱਨੀ ਸੌ ਵੀਹ ਦੇ ਵੇਲਿਆਂ ਵਿੱਚ ਉਸ ਦੀ ਅੰਗਰੇਜ਼ੀ ਪੁਸਤਕਾਂ ਇੰਗਲੈਂਡ ਵਿੱਚ ਛਪੀਆਂ। ਉਸ ਦੀ ਮੌਤ ਤੋਂ ਮਗਰੋਂ ਉਸਦੇ ਬਹੁਤ ਸਾਰੇ ਖਰੜੇ ਅਣਛਪੇ ਰਹੇ। ਲੇਖਕ ਦੱਸਦਾ ਹੈ ਕਿ ਉਸਦੇ ਜਨਮ ਤੋਂ ਪਹਿਲਾਂ ਵੀ ਪੂਰਨ ਸਿੰਘ ਦੇ ਸਰੀਰ ਦਾ ਅੰਤ ਹੋ ਚੁੱਕਾ ਸੀ। ਭਾਵ ਲੇਖਕ ਜਦੋਂ ਤੱਕ ਜਨਮ ਲਿਆ ਉਦੋਂ ਤੱਕ ਪੂਰਨ ਸਿੰਘ ਮਰ ਚੁੱਕਾ ਸੀ, ਜਿਸ ਕਰਕੇ ਉਸਦੇ ਦਰਸ਼ਨ ਉਸਨੂੰ ਨਹੀਂ ਹੋਏ। ਪਰ ਲੇਖਕ ਦਾ ਇੱਕ ਰਿਸ਼ਤੇਦਾਰ ਚਾਚਾ ਕਾਫੀ ਦੇਰ ਪੂਰਨ ਸਿੰਘ ਦੇ ਸੰਪਰਕ ਵਿੱਚ ਰਿਹਾ। ਜੋ ਕੁਝ ਉਸਨੇ ਦੱਸਿਆ ਉਸ ਤੋਂ ਪਤਾ ਲੱਗਦਾ ਹੈ ਕਿ ਪੂਰਨ ਸਿੰਘ ਬਹੁਤ ਹੀ ਸੱਚ ਬੋਲਣ ਵਾਲਾ, ਸੰਜਮਸ਼ੀਲ ਵਿਅਕਤੀ ਸੀ। ਉਸ ਦੇ ਅੰਦਰ ਪਰਮਾਤਮਾ ਦੀ ਜੋ ਜੋਤ ਲਟ ਲਟ ਬਲਦੀ ਸੀ। ਉਸ ਦਾ ਮਨ ਰੱਬੀ ਕਰਾਮਾਤ ਦੇ ਚਿੰਤਨ ਨਾਲ ਭਰਪੂਰ ਸੀ। ਉੱਨੀ ਸੌ ਬਵੰਜਾ ਵਿੱਚ ਜਦੋਂ ਲੇਖਕ ਨੇ ਸਕੂਲ ਦੀ ਪੜ੍ਹਾਈ ਛੱਡ ਕੇ ਗਿਆਨੀ ਜਮਾਤ ਦਾ ਇਮਤਿਹਾਨ ਦਿੱਤਾ, ਉਸ ਨੂੰ ਪੂਰਨ ਸਿੰਘ ਦੀ ਪੁਸਤਕ ਖੁੱਲ੍ਹੇ ਮੈਦਾਨ ਪੜ੍ਹਨ ਦਾ ਮੌਕਾ ਮਿਲਿਆ। ਇਸ ਪੁਸਤਕ ਵਿੱਚ ਦੀ ਸਾਦਗੀ ਅਤੇ ਗੈਰ ਰਸਮੀਪਣ ਦੀ ਭਾਵਨਾ ਨੂੰ ਲੇਖਕ ਨੂੰ ਬਹੁਤ ਪ੍ਰਭਾਵਿਤ ਕੀਤਾ। ਪੂਰਨ ਸਿੰਘ ਦੀ ਕਵਿਤਾ ਵਿੱਚ ਪ੍ਰਕਿਰਤੀ ਪ੍ਰੇਮ ਦੀ ਝਲਕ ਇਸ ਪੁਸਤਕ ਵਿੱਚ ਵੇਖਣ ਨੂੰ ਮਿਲਦੀ ਹੈ। ਉਹ ਲਿਖਦਾ ਹੈ, ਮੈਂ ਪੜ੍ਹਨ ਪੜ੍ਹਾਉਣ ਸਾਰਾ ਛੱਡਿਆ, ਦਿਲ ਮੇਰਾ ਆਣ ਵਾਹੀਆਂ ਚ ਖੁੱਭਿਆ, ਪੈਲੀਆਂ ਮੇਰੀਆਂ ਕਿਤਾਬਾਂ ਹੋਈਆਂ, ਜੱਟ ਬੂਟ ਮੇਰੇ ਯਾਰ ਵੋ। ਪੂਰਨ ਸਿੰਘ ਦੀ ਕਵਿਤਾ ਦਰਿਆ ਕਿਨਾਰੇ ਬਾਰੇ ਵੀ ਲੇਖਕ ਟਿੱਪਣੀ ਕਰਦਾ ਹੈ ਕਿ ਦਰਿਆ ਕਿਨਾਰੇ ਕਵਿਤਾ ਵਿੱਚ ਉਹ ਜੀਵਨ ਦੀ ਸਾਦਗੀ, ਜੀਵਨ ਵਿੱਚ ਖੁੱਲ੍ਹ ਅਤੇ ਬਚਪਨ ਦੀਆਂ ਛੋਟੀਆਂ-ਛੋਟੀਆਂ ਘਟਨਾਵਾਂ ਦਾ ਬਖੂਬੀ ਵਰਣਨ ਕਰਦਾ ਹੈ। ਲੇਖਕ ਅਨੁਸਾਰ ਪੂਰਨ ਸਿੰਘ ਦੀ ਸ਼ਖਸੀਅਤ ਬਹੁਤ ਪ੍ਰਭਾਵਸ਼ਾਲੀ ਸੀ। ਉਸ ਦੀ ਸੂਰਤ ਵੀ ਮਨ ਨੂੰ ਖਿੱਚ ਪਾਉਂਦੀ ਸੀ। ਉਸ ਦੀਆਂ ਗੈਰ ਗੰਭੀਰ ਅੱਖਾਂ ਦੀ ਵਿਸ਼ਾਲਤਾ ਤੇ ਉਸ ਦੇ ਮਨ ਦੀ ਗਹਿਰਾਈ ਤੋਂ ਲੱਗਦਾ ਹੈ ਕਿ ਉਹ ਅਲਬੇਲਾ ਵਿਅਕਤੀ ਸੀ, ਜੋ ਆਤਮਿਕ ਤੌਰ ਤੇ ਪੂਰਨ ਰੂਪ ਵਿੱਚ ਸੁਤੰਤਰ ਤੇ ਦੁਨੀਆਦਾਰੀ ਦੇ ਹਰ ਬੰਧਨ ਤੋਂ ਮੁਕਤ ਸੀ। ਅਗਲੀ ਗੱਲ, ਔਰਤ ਦਾ ਸਤਿਕਾਰ ਕਰਨ ਵੇਲਾ। ਲੇਖਕ ਅਨੁਸਾਰ ਪੂਰਨ ਸਿੰਘ ਔਰਤਾਂ ਦਾ ਸਤਿਕਾਰ ਕਰਦਾ ਸੀ। ਪਹਿਲਾਂ ਉਸਨੇ ਆਪਣੀ ਪਤਨੀ ਮਾਇਆ ਦੇਵੀ ਨੂੰ ਪੂਰਨ ਤੌਰ ਤੇ ਬਰਾਬਰਤਾ ਦਿੱਤੀ, ਉਸ ਦੀ ਜ਼ਿੰਦਗੀ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਖੜੀ ਨਾ ਕੀਤੀ। ਲੇਖਕ ਕਲਪਨਾ ਕਰਦਾ ਹੈ ਕਿ ਉਸ ਦੀਆਂ ਅੱਖਾਂ ਸਾਹਮਣੇ ਉਹ ਦ੍ਰਿਸ਼ ਆਉਂਦਾ ਹੈ ਜਦੋਂ ਪੂਰਨ ਸਿੰਘ ਦੀ ਧੀ ਗਾਰਗੀ ਦੇ ਘਰ ਬੱਚੀ ਦਾ ਜਨਮ ਹੋਇਆ। ਇਸ ਦ੍ਰਿਸ਼ ਨੂੰ ਮਾਇਆ ਦੇਵੀ ਨੇ ਆਪਣੀ ਇੱਕ ਪੁਸਤਕ ਵਿੱਚ ਬੜੀ ਸਾਦਗੀ ਨਾਲ ਪੇਸ਼ ਕੀਤਾ ਹੈ ਕਿ ਮਾਲੀ ਨੂੰ ਕਿਹਾ, ਅੱਛੇ ਅੱਛੇ ਫੁੱਲਾਂ ਦਾ ਟੋਕਰਾ ਭਰ ਕੇ ਲੈ ਆ। ਮਾਲੀ ਫੁੱਲ ਲੈ ਆਇਆ। ਫੁੱਲ ਲੈ ਕੇ ਬੇਟੀ ਨੂੰ ਖੁਸ਼ੀ-ਖੁਸ਼ੀ ਹਸਪਤਾਲ ਜਾ ਕੇ ਪੂਰਨ ਸਿੰਘ ਪੁੱਛਣ ਲੱਗੇ, ਉਹ ਮੇਰੀ ਨਿੱਕੀ ਗਾਰਗੀ ਕਿੱਥੇ ਹੈ? ਗਾਰਗੀ ਖੁਸ਼ ਹੋ ਗਈ ਕਿ ਧੀ ਜੰਮਣ ਦਾ ਗੁੱਸਾ ਨਹੀਂ ਕੀਤਾ। ਨਰਸਾਂ ਦੂਸਰੇ ਕਮਰੇ ਤੋਂ ਛੋਟੀ ਬੱਚੀ ਨੂੰ ਲੈ ਕੇ ਆਈਆਂ। ਬੇਟੀ ਨੂੰ ਵੇਖ ਕੇ ਨਰਸ ਨੂੰ ਸੌ ਰੁਪਇਆ ਦਿੱਤਾ ਤੇ ਕਿਹਾ, ਜਾਓ ਮਿਠਾਈ ਖਾਓ। ਕਹਿਣ ਦਾ ਭਾਵ ਕਿ ਆਪਣੀ ਧੀ ਦੇ ਘਰ ਧੀ ਹੋਣ ਤੇ ਵੀ ਉਸ ਵੇਲੇ ਪੂਰਨ ਸਿੰਘ ਨੇ ਪੂਰਨ ਤੌਰ ਤੇ ਸੰਤੁਸ਼ਟੀ ਅਤੇ ਖੁਸ਼ੀ ਮਹਿਸੂਸ ਕੀਤੀ। ਉਹ ਔਰਤ ਜ਼ਾਤ ਦਾ ਸਤਿਕਾਰ ਕਰਦੇ ਸਨ। ਉਹਨਾਂ ਨੇ ਆਪਣੀ ਧੀ ਦੀ ਧੀ ਬਾਰੇ ਇੱਕ ਕਵਿਤਾ ਵੀ ਲਿਖੀ, ਮੈਂ ਤਾਂ ਰੱਬ ਬਣਾਈ ਆ, ਨੰਗਾ ਚਾਨਣ ਸਾਰੇ ਰੂਪ ਦਾ, ਮੇਰਾ ਸੁਹੱਪਣ ਨਹੀਂ ਕੈਦ, ਨੱਕ ਮੂੰਹ ਤੇ ਅੱਖੀਆਂ ਹੱਥ ਪੈਰ, ਬਾਹਾਂ ਵਿੱਚ ਮੇਰਾ ਅਨੰਤ ਸੁਹੱਪਣ, ਇਹਨਾਂ ਹੱਥਾਂ ਤੇ ਭਾਰ ਹੈ। ਅੰਤ ਵਿੱਚ ਲੇਖਕ ਦੱਸਦਾ ਹੈ ਕਿ ਪੂਰਨ ਸਿੰਘ ਇੱਕ ਅਜਿਹਾ ਵਿਅਕਤੀ ਸੀ ਜਿਸ ਨੇ ਕਿੱਸਾਕਾਰਾਂ ਨੂੰ ਇੱਕ ਨਵਾਂ ਮੋੜ ਦਿੱਤਾ। ਪੰਜਾਬੀ ਸਾਹਿਤ ਵਿੱਚ ਦਮੋਦਰ ਤੋਂ ਲੈ ਕੇ ਵਾਰਿਸ ਸ਼ਾਹ ਤੇ ਸੂਬਾ ਸਿੰਘ ਤੱਕ ਹੀਰ ਦੀ ਕਹਾਣੀ ਬੇਸ਼ੁਮਾਰ ਕਵੀਆਂ ਨੇ ਲਿਖੀ, ਪਰ ਜਿਵੇਂ ਹੀਰ ਤੇ ਰਾਂਝੇ ਦੇ ਪਿਆਰ ਬਾਰੇ ਪੂਰਨ ਸਿੰਘ ਨੇ ਪੇਸ਼ ਕੀਤਾ, ਉਸ ਦਾ ਰੂਪ ਹੀ ਵੱਖਰਾ ਹੈ। ਪੂਰਨ ਸਿੰਘ ਦੇ ਰਚਨਾਵਾਂ ਪੜ੍ਹ ਕੇ ਇੰਜ ਮਹਿਸੂਸ ਹੁੰਦਾ ਹੈ ਜਿਵੇਂ ਬੰਦੇ ਦੀ ਅੰਦਰਲੀ ਜੋਤ ਅਚਾਨਕ ਜਗਦੀ ਹੋਵੇ। ਕੀ ਇਹ ਕਰਾਮਾਤ ਨਹੀਂ ਹੈ? ਪੂਰਨ ਸਿੰਘ ਨੇ ਬੜੀ ਸਿਦਕ ਦਿਲ ਨਾਲ ਪੰਜਾਬੀ ਵਿੱਚ ਛੰਦਹੀਣ ਕਵਿਤਾ ਲਿਖੀ, ਭਾਵ ਖੁੱਲੀ ਕਵਿਤਾ ਲਿਖੀ, ਜਿਹੜੀ ਉਸ ਨੂੰ ਛੰਦਬੱਧ ਕਵਿਤਾ ਤੋਂ ਉੱਚਾ ਦਰਜਾ ਦੇਗੀ। ਉਸਨੇ ਖੁੱਲੀ ਕਵਿਤਾ ਲਿਖਣ ਦੀ ਇੱਕ ਐਸੀ ਪਿਰਤ ਪਾਈ ਜਿਸ ਨਾਲ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋਈ। ਲੇਖਕ ਅੰਤ ਵਿੱਚ ਕਹਿੰਦਾ ਹੈ ਕਿ ਉਸ ਦਾ ਜੀ ਕਰਦਾ ਹੈ ਉਹ ਪੂਰਨ ਸਿੰਘ ਦੀ ਸੁਰ ਨਾਲ ਸੁਰ ਮਿਲਾ ਕੇ ਕਹੇ, ਆ ਵੀਰਾ ਰਾਂਝਿਆ, ਆ ਭੈਣੇ ਹੀਰੇ, ਸਾਨੂੰ ਛੋੜ ਨਾ ਜਾਵੋ, ਬਿਨਾਂ ਤੁਸੀਂ ਅਸੀਂ ਸੱਖਣੇ। ਅੰਤ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਲੇਖਕ ਨੇ ਪ੍ਰੋਫੈਸਰ ਪੂਰਨ ਸਿੰਘ ਦੇ ਵਿਅਕਤੀਤਵ ਨੂੰ ਕੁਝ ਇੱਕ ਢੁਕਵੀਆਂ ਉਦਾਹਰਨਾਂ ਦੇ ਕੇ ਬੜੀ ਹੀ ਸਾਦਾ ਤੇ ਕਲਾਤਮਕ ਵਿਧੀ ਨਾਲ ਪ੍ਰਗਟਾਇਆ ਹੈ। ਇਹ ਰੇਖਾ ਚਿੱਤਰ ਪੜ੍ਹਦਿਆਂ ਪਾਠਕਾਂ ਨੂੰ ਇਵੇਂ ਲੱਗਦਾ ਹੈ ਜਿਵੇਂ ਪੂਰਨ ਸਿੰਘ ਉਹਨਾਂ ਦੀਆਂ ਨਜ਼ਰਾਂ ਸਾਹਮਣਿਓਂ ਲੰਘ ਰਿਹਾ ਹੋਵੇ। ਇਸ ਪ੍ਰਕਾਰ ਇਹ ਰੇਖਾ ਚਿੱਤਰ ਪ੍ਰੋਫੈਸਰ ਪੂਰਨ ਸਿੰਘ ਦੇ ਸੁਭਾਅ ਦੇ ਬਹੁਤ ਸਾਰੇ ਪੱਖਾਂ ਨੂੰ ਉਜਾਗਰ ਕਰਦਾ ਹੈ। ਤੇ ਜੇ ਇਸ ਦੀ ਵਾਰਤਕ ਸ਼ੈਲੀ ਦੀ ਗੱਲ ਕਰੀਏ ਤਾਂ ਇਸ ਦੀ ਜਿਹੜੀ ਵਾਰਤਕ ਹੈ ਉਸ ਦੇ ਵਿੱਚ ਕਥਾਤਮਕ ਗੁਣ ਹਨ, ਭਾਵ ਕਥਾ ਵਾਂਗ, ਕਹਾਣੀ ਵਾਂਗ ਇਹ ਅੱਗੇ ਚੱਲਦੀ ਹੈ ਤੇ ਨਾਲ ਹੀ ਨਾਲ ਦ੍ਰਿਸ਼ ਵਰਣਨ ਬਹੁਤ ਵਧੀਆ ਹੈ। ਲੇਖਕ ਨੇ ਅਜਿਹੀਆਂ ਘਟਨਾਵਾਂ ਲਿਖੀਆਂ ਹਨ ਜਿਨ੍ਹਾਂ ਨਾਲ ਕੁਦਰਤੀ ਤੌਰ ਤੇ ਇੱਕ ਦ੍ਰਿਸ਼ ਪਾਠਕਾਂ ਦੇ ਸਾਹਮਣੇ ਆ ਜਾਂਦਾ ਹੈ ਤੇ ਉਹਨਾਂ ਸਾਹਮਣੇ ਸਾਰੀਆਂ ਕਲਪਨਾਵਾਂ ਸਾਕਾਰ ਹੋ ਜਾਂਦੀਆਂ ਹਨ। ਇਹ ਕਾਵਿਕ ਸ਼ੈਲੀ ਵਿੱਚ ਵੀ ਲਿਖਿਆ ਗਿਆ ਹੈ। ਇਸ ਵਿੱਚ ਕਵਿਤਾ ਦੀਆਂ ਵਾਂਗ ਹੀ ਵਾਕ ਬਣਾਏ ਗਏ ਹਨ, ਕਿਉਂਕਿ ਜਸਵੰਤ ਸਿੰਘ ਵਿਰਦੀ ਮੁੱਖ ਤੌਰ ਤੇ ਕਹਾਣੀਕਾਰ ਹੈ, ਇਸ ਲਈ ਇਹ ਜਿਹੜਾ ਰੇਖਾ ਚਿੱਤਰ ਹੈ ਕਥਾ ਸ਼ੈਲੀ ਵਿੱਚ ਲਿਖਿਆ ਹੋਇਆ ਬਹੁਤ ਹੀ ਪ੍ਰਭਾਵਸ਼ਾਲੀ ਰੇਖਾ ਚਿੱਤਰ ਹੈ। ਇਸ ਵਿੱਚ ਲੇਖਕ ਨੇ ਕੇਂਦਰੀ ਪੰਜਾਬੀ ਦੀ ਵਰਤੋਂ ਕੀਤੀ ਹੈ, ਪਰ ਨਾਲ ਨਾਲ ਉਸਨੇ ਅੰਗਰੇਜ਼ੀ ਦੇ ਕੁਝ ਸ਼ਬਦ ਤੇ ਕੁਝ ਉਸ ਵੇਲੇ ਉਰਦੂ ਦੇ ਸ਼ਬਦਾਂ ਦਾ ਵੀ ਪ੍ਰਯੋਗ ਕੀਤਾ ਹੈ। ਲੇਖਕ ਨੇ ਹਵਾਲੇ ਤੇ ਟਿੱਪਣੀਆਂ ਜਿਹੜੀਆਂ ਹਨ ਉਹ ਪੂਰਨ ਸਿੰਘ ਦੀਆਂ ਕਵਿਤਾਵਾਂ ਚੋਂ ਦੇ ਕੇ ਇਸ ਨੂੰ ਹੋਰ ਜ਼ਿਆਦਾ ਵਧੀਆ ਤੱਥਾਂ ਤੇ ਆਧਾਰਿਤ ਰੇਖਾ ਚਿੱਤਰ ਬਣਾ ਦਿੱਤਾ ਹੈ, ਕਿਉਂਕਿ ਲੇਖਕ ਨੇ ਨਾਲ ਨਾਲ ਪੂਰਨ ਸਿੰਘ ਦੀਆਂ ਕਵਿਤਾਵਾਂ ਦੇ ਵਿੱਚੋਂ, ਦਰਿਆ ਕਿਨਾਰੇ ਕਵਿਤਾ ਚੋਂ ਜਾਂ ਹੋਰ ਕਵਿਤਾਵਾਂ ਦੇ ਵਿੱਚੋਂ ਛੋਟੇ-ਛੋਟੇ ਕੁਝ ਹਿੱਸੇ ਲੈ ਕੇ ਇਸ ਨਿਬਾ ਰੇਖਾ ਚਿੱਤਰ ਨੂੰ ਹੋਰ ਵੀ ਪ੍ਰਭਾਵਸ਼ਾਲੀ ਬਣਾ ਦਿੱਤਾ ਹੈ। ਇਸ ਪ੍ਰਕਾਰ ਜੇ ਅਸੀਂ ਇਹਨੂੰ ਪੁਆਇੰਟਸ ਦੇ ਵਿੱਚ ਵੰਡੀਏ ਤੇ ਚਾਰ ਪੰਜ ਪੁਆਇੰਟਸ ਬਣਦੇ ਹਨ, ਜਿਹਦੇ ਵਿੱਚ ਉਹ ਪੰਜਾਬੀਅਤ ਦਾ ਪ੍ਰੇਮੀ ਹੈ, ਸਵੈ ਮਾਣ ਵਾਲਾ ਹੈ, ਅਣਖ ਵਾਲਾ ਹੈ, ਮਸਤ ਮਲੰਗ ਸ਼ਖਸੀਅਤ ਹੈ, ਦਾਰਸ਼ਨਿਕ ਹੈ, ਚਿੰਤਕ ਹੈ, ਕਵੀ ਹੈ, ਔਰਤ ਦਾ ਸਤਿਕਾਰ ਕਰਨ ਵਾਲਾ ਹੈ। ਤੇ ਉਮੀਦ ਕਰਦੀ ਹਾਂ ਕਿ ਵਿਦਿਆਰਥੀਆਂ ਨੂੰ ਇਹ ਜਿਹੜਾ ਰੇਖਾ ਚਿੱਤਰ ਦਾ ਸਾਰ ਅੰਸ਼ ਹੈ ਜਾਂ ਵਿਸ਼ਾ ਹੈ ਪਸੰਦ ਆਏਗਾ ਤੇ ਉਹ ਆਪਣੇ ਪੇਪਰ ਵਿੱਚ ਇਸ ਦੀ ਮਦਦ ਲੈ ਕੇ ਯਾਦ ਕਰ ਸਕਣਗੇ। ਬਹੁਤ ਬਹੁਤ ਧੰਨਵਾਦ।